ਮਿਲ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਿਲ ਪ੍ਰਸ਼ਾਸਨ।
मुकेरियां गन्ना मिल के अंदर से व्यक्ति लापता। परिवार का कहना, मिल के अंदर चन्नन सिंह के साथ हुआ है कोई भयानक हादसा और मिल मैनेजमेंट द्वारा मामला दबाया जा रहा है। मुकेरियां शुगर मिल में एक 50 साल के व्यक्ति के लापता होने का समाचार है। जानकारी अनुसार किशनपुरा गांव का व्यक्ति चन्नन सिंह, जो मुकेरियां की चीनी मिल में फिटर का काम करता था, पर कल जब वह मिल में काम करने आया तब से घर वापस नहीं लौटा। परिवार का कहना है कि उसके साथ मिल के अंदर कोई हादसा हो गया है, क्योंकि कल रात उसकी अपनी पत्नी से बात हुई तो उसने बताया कि वह काम कर रहा है, परंतु कुछ देर बाद उसका फोन बंद हो गया। सुबह तक जब चंदन सिंह घर वापस नहीं आया तो परिवार शुगर मिल पहुंचा तो मिल के अधिकारियों का कहना है कि चंदन सिंह घर चला गया। परिवार को शक है कि उसके साथ मिल के अंदर कुछ अनहोनी घटना घट चुकी है जो मिल मैनेजमेंट छुपा रहा है। जब मिल के अधिकारियों द्वारा कोई स्पष्ट जवाब नहीं दिया गया तो परिवार द्वारा मिल के अंदर धरना लगा दिया गया। परिवार का कहना है कि जब तक मिल द्वारा चंदन सिंह का पता नहीं लगाया जाता तब तक धरना लगा रहेगा। वहीं डीएसपी मुकेरियां का कहना है कि जांच की जा रही है और जल्द ही पता लग जाएगा कि मिल के अंदर क्या घटना घटी है।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਿਲ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਪੀ ਯਾਦਵ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਜਿੰਦਰ ਸਿੰਘ ਹੈ ਜੀ, ਪਿੰਡ ਮੇਰਾ ਬਿਸ਼ਨਪੁਰ ਆ। ਮੇਰਾ ਬ੍ਰਦਰ ਹੈ ਚੰਨਣ ਸਿੰਘ, ਜਿਹੜਾ ਪਿਛਲੇ ਲਗਭਗ 30 ਸਾਲਾਂ ਤੋਂ ਇਹ ਫੈਕਟਰੀ ਦੇ ਵਿੱਚ ਕੰਮ ਕਰ ਰਿਹਾ। ਕੱਲ 4 ਵਜੇ ਡਿਊਟੀ ਹੋ ਆਏ ਸੀ। 4 ਵਜੇ ਤੋਂ ਬਾਅਦ ਇਹਨਾਂ ਦੇ ਆਪਣੇ ਜਿਹੜੇ ਬੰਦੇ ਹੈਗੇ ਨਾਲ ਦੇ ਨੁਮਾਇੰਦੇ ਜਿਹੜੇ ਨਾਲ ਕੰਮ ਕਰਦੇ ਆ, ਉਹਨਾਂ ਨੇ ਕਿਹਾ ਕਿ ਬੰਦਾ 5:30 ਵਜੇ ਤੋਂ ਬਾਅਦ ਉਹਦਾ ਫੋਨ ਸੁੱਚ ਆਫ ਹੈ। ਇਹ ਇਨਫੋਰਮੇਸ਼ਨ ਸਾਨੂੰ ਇਹ ਸਵੇਰੇ ਦੇ ਰਹੇ ਆ ਲਗਭਗ 8 ਵਜੇ, 14-15 ਘੰਟਿਆਂ ਬਾਅਦ, ਵੀ ਤੁਹਾਡਾ ਬੰਦਾ ਜਿਹੜਾ ਆ ਰਾਤ ਦਾ ਡਿਊਟੀ ਤੇ ਨਹੀਂ ਹੈ। ਇਹ ਵੀ ਨਹੀਂ ਕਹਿ ਰਹੇ ਵੀ ਇੱਥੋਂ ਮੈਸਾ ਕਹਿੰਦੇ ਵੀ ਡਿਊਟੀ ਨਹੀਂ ਆਇਆ ਹੈਗਾ। ਉਹ ਵੀ ਸਾਨੂੰ ਕਿਤੋਂ ਪਿੰਡ ਕਿਸੇ ਬੰਦੇ ਦਾ ਫੋਨ ਗਿਆ ਆ ਘਰ ਤੇ ਫਿਰ ਸਾਨੂੰ ਪਤਾ ਲੱਗਿਆ ਕਿ ਬੰਦਾ ਉੱਥੇ ਹੈ ਨਹੀਂ। ਜਦੋਂ ਅਸੀਂ ਇੱਥੇ ਆਣ ਕੇ ਇਨਕੁਆਇਰੀ ਕਰਦੀ ਆ ਤੇ ਇਹ ਕੋਈ ਮਤਲਬ ਕਿਸੇ ਗੱਲ ਦੇ ਸਿਰੇ ਪੱਖੇ ਨਹੀਂ ਲਾਣ ਡੇ ਵੀ ਕਿੱਥੇ ਗਿਆ ਬੰਦਾ, ਕਿੱਥੇ ਨਹੀਂ ਗਿਆ, ਇਹਨਾਂ ਨੂੰ ਕੁਝ ਪਤਾ ਹੀ ਹੈ ਨਹੀਂ ਇਹਦੇ ਬਾਰੇ। ਤੇ ਜਦੋਂ ਅਸੀਂ ਬਾਰ-ਬਾਰ ਆਣ ਕੇ ਫੁਟੇਜ ਚੈੱਕ ਕੀਤੀ ਆ ਤੇ 2 5 ਵਜੇ ਜਿੱਲੇ ਦੀ ਫੋਨ ਸੁੱਚ ਆਫ ਹੈਗਾ ਆ, ਉਸ ਲਈ 5 ਵਜੇ ਕੇ ਕੋਈ 2-3 ਮਿੰਟ ਤੇ ਇਹਨਾਂ ਦੀ ਫੈਕਟਰੀ ਜਿਹੜੀ ਬੰਦ ਹੁੰਦੀ ਆ, ਉਸ ਲਈ ਇੱਕਦਮ ਇਹਨਾਂ ਦੀ ਹਲਚਲ ਹੋ ਜਾਂਦੀ ਆ ਵੀ ਬੰਦੇ ਕਿੱਥੇ, ਇੱਕਦਮ ਭਗਦੜ ਮਚ ਜਾਂਦੀ ਪੂਰੇ ਉੱਥੇ ਜਿੱਥੇ ਉਸ ਸਾਡੇ ਬ੍ਰਦਰ ਦੀ ਡਿਊਟੀ ਆ। ਤੇ ਉਸ ਤੋਂ ਬਾਅਦ ਜਿਹੜਾ ਬੰਦਾ ਆ ਸਾਨੂੰ ਪਤਾ ਨਹੀਂ ਲੱਗਦਾ ਕਿੱਥੇ ਆ। ਅਸੀਂ ਦੱਸ ਰਹੇ ਹਾਂ ਵੀ ਕਿੱਥੇ ਆ, ਉਹ ਸਾਨੂੰ ਫੁਟੇਜ ਦਿਖਾਈ ਜਾ ਰਹੇ ਵਾਰ-ਵਾਰ, ਆਹ ਦੇਖੋ, ਆਹ ਦੇਖੋ, ਪਰ ਉਸ ਤੋਂ ਬਾਅਦ ਬੰਦਾ ਕਿੱਥੇ ਗਿਆ ਇਹਨਾਂ ਬਾਰੇ ਕੁਝ ਨਹੀਂ ਪਤਾ।
ਇਹ ਤੁਹਾਨੂੰ ਕੀ ਲੱਗਦਾ ਕਿ ਕੁਝ ਮਿਸ ਹੈਪਨਿੰਗ ਹੋਈ ਹੈ ਕੋਈ?
ਮੇਨ ਮਿਸ ਹੈਪਨਿੰਗ ਹੋਈ ਹੈ, ਸਾਡੇ ਤੋਂ ਲੁਕੋ ਕਰਨ ਡਏ ਆ, ਕਿਉਂਕਿ ਇਹ ਜਿਹੜੇ ਬੰਦੇ ਪੂਰੇ ਪੇਸ਼ ਨਹੀਂ ਕਰਨ ਡਏ ਇੱਥੇ, ਜਿਹੜੇ ਬੰਦੇ ਇੱਥੇ ਉਹਦੇ ਨਾਲ ਡਿਊਟੀ ਤੇ ਸੀਗੇ, ਇਹ ਪੂਰੀ ਤਰ੍ਹਾਂ ਸਾਡੇ ਨਾਲ ਕੋਆਪਰੇਟ ਵੀ ਨਹੀਂ ਕਰਨ ਡਏ, ਲੁਕੋ ਕਰਨ ਡਏ। ਕਿਉਂਕਿ ਪਹਿਲਾ ਕਾਰਨ ਇਹੀ ਹੈਗਾ ਆ ਇਹਨਾਂ ਦਾ ਕਿ ਜੇ ਇਹਨਾਂ ਤੋਂ 5:30 ਵਜੇ ਦਾ ਬੰਦਾ ਮਿਸ ਹੈਗਾ ਤੇ ਅਗਲੇ ਦਿਨ ਸਵੇਰੇ 22 ਤਰੀਕ 5:30 ਵਜੇ ਦਾ ਬੰਦਾ ਮਿਸ ਹੈਗਾ, 23 ਤਰੀਕ ਨੂੰ ਸਵੇਰੇ ਇਹ 8 ਵਜੇ ਫੋਨ ਕਰਦੇ ਪਏ ਆ। ਉਹ ਵੀ ਕੋਈ ਬੰਦਾ ਸਾਡੇ ਪਿੰਡ ਦਾ ਕੋਈ ਨਾਲ ਗੁਆਂਢੀ ਫੋਨ ਕਰਨ ਡਿਆ ਵੀ ਰਾਤ ਭਾਜੀ ਇੱਥੇ ਡਿਊਟੀ ਆਏ ਸੀ, ਕਿ ਘਰ ਹੋ ਆ ਗਏ ਕਿ ਹੈ ਨਹੀਂ ਉਹ। ਰਾਤ ਦੇ ਇਹ ਬੰਦਾ ਲੱਭਣ ਡੇ ਤੇ ਇਹਨਾਂ ਨੇ ਕੋਈ ਆਪਣੀ ਜ਼ਿੰਮੇਵਾਰੀ ਨਹੀਂ ਸਮਝੀ ਕਿ ਅਸੀਂ ਪਰਿਵਾਰ ਨੂੰ ਇਨਫੋਰਮ ਕਰ ਦਈਏ ਕਿ ਬੰਦਾ ਤੁਹਾਡਾ ਮਿਸ ਹੈਗਾ ਜਾਂ ਕਿੱਥੇ ਚਲਾ ਗਿਆ, ਕਿੱਥੇ ਨਹੀਂ ਚਲਾ ਗਿਆ।
ਦੇਖੋ, ਮੈਂ ਸਵੇਰ ਦਾ ਹੀ ਇਸ ਪਰਿਵਾਰ ਨਾਲ ਹਾਂ, ਸਵੇਰ ਦੇ ਅਸੀਂ ਇੱਥੇ ਆਏ ਹਾਂ ਔਰ ਕੱਲ੍ਹ ਦਾ ਸਾਡਾ ਜਿਹੜਾ ਵਿਅਕਤੀ ਚੰਨਣ ਸਿੰਘ ਦੇ ਲਾਪਤਾ ਹੈ।
ਔਰ ਉਹਦੇ ਵਿੱਚ ਜੋ ਨਜ਼ਰ ਆ ਰਿਹਾ ਹੈ, ਇਹ ਮੈਂ ਕਹਾਂਗਾ ਕਿ ਮਿਸ ਹੈਪਨਿੰਗ ਉਹਦੇ ਨਾਲ ਹੋ ਚੁੱਕੀ ਹੈ ਔਰ ਇਹ ਮਿਲ ਵਾਲੇ ਛੁਪਾ ਰਹੇ ਹੈ। ਔਰ ਇਹ ਮਿਲ ਦੀ ਗਲਤੀ ਵੀ ਮੈਨੂੰ ਲੱਗਦਾ ਕਿ ਉਹ ਕਿਤੇ ਨਾ ਕਿਤੇ ਮਿਲ ਦੀ ਗਲਤੀ, ਮੈਨੇਜਮੈਂਟ ਦੀ ਜਿਹੜੀ ਮਿਸ ਮੈਨੇਜਮੈਂਟ ਹੋਈ ਹੈ ਕਿਤੇ ਨਾ ਕਿਤੇ, ਤਾਂ ਹੀ ਜਿਹੜੀ ਹੈ ਮਿਲ ਇਹ ਸਵੀਕਾਰ ਨਹੀਂ ਕਰ ਰਹੀ। ਔਰ ਐਡਾ ਵੱਡਾ ਹਾਦਸਾ ਔਰ ਇਹ ਸਾਰੇ ਦੁਖੀ ਲੋਕ ਇੱਥੇ ਇਕੱਠੇ ਹੋਏ ਹੈ ਔਰ ਇਹਨਾਂ ਵੱਲੋਂ ਇੱਕ ਮਿਲ ਬੰਦ ਨਹੀਂ ਕੀਤੀ ਗਈ। ਆ ਜਿਹੜਾ ਗੰਨਾ ਆ ਰਿਹਾ ਸੀ ਸਪਲਾਈ, ਇਹ ਵੀ ਇਹ ਸਾਰੇ ਭਰਾਵਾਂ ਨੇ ਗੇਟ ਬੰਦ ਕਰਵਾਇਆ। ਇਹਨਾਂ ਨੂੰ ਆਪਣੇ ਮੁਲਾਜ਼ਮ ਦੇ ਨਾਲ ਕਿੰਨੀ ਕੁ ਹਮਦਰਦੀ ਹੈ, ਇੱਥੋਂ ਸਾਬਤ ਹੋ ਜਾਂਦਾ ਹੈ।
ਮਿਲ ਮੈਨੇਜਮੈਂਟ ਅਮੀਰਾਂ ਦਾ ਉਹੀ ਹੈ ਵੀ ਜਿਹੜੇ ਗਰੀਬ ਲੋਕ ਹੈ ਕੀੜੇ ਮਕੌੜੇ ਹੈ। ਅੱਜ ਮੁਕੇਰੀਆਂ ਸ਼ੂਗਰ ਮਿਲ ਦੇ ਵਿੱਚ ਕੱਲ੍ਹ ਦਾ ਇੱਕ ਮੁਲਾਜ਼ਮ 4 ਵਜੇ ਡਿਊਟੀ ਦੇ ਉੱਪਰ ਚੜ੍ਹਦਾ ਹੈ ਤੇ 5:30 5 ਵਜੇ ਮਿਲ ਬੰਦ ਹੁੰਦੀ ਹੈ ਤੇ ਹਾਦਸਾ ਕੋਈ ਹੁੰਦਾ ਹੈ ਤੇ ਹਾਲੇ ਤੱਕ ਕੋਈ ਸਪਸ਼ਟ ਨਹੀਂ। ਪੂਰੇ 24 ਘੰਟੇ ਤੋਂ ਉੱਪਰ ਸਮਾਂ ਬੀਤ ਜਾਂਦਾ ਹੈ ਤੇ ਪਰਿਵਾਰ ਨੂੰ ਹਾਲੇ ਤੱਕ ਪਤਾ ਹੀ ਨਹੀਂ ਹੈ ਕਿ ਉਹਨਾਂ ਦਾ ਬਜ਼ੁਰਗ ਕਿੱਥੇ ਹੈ, ਜਿਹੜਾ 30-35 ਸਾਲ ਤੋਂ ਇਸੇ ਮਿਲ ਦੇ ਵਿੱਚ ਕੰਮ ਕਰਦਾ ਪਿਆ ਹੈ। ਤੇ ਅਜਿਹਾ ਕੰਮ ਜਿਹੜੀ ਮੇਨ ਬੈਲਟ ਦੇ ਉੱਪਰ ਬਤੌਰ ਫਿਟਰ ਇੰਨਾ ਐਕਸਪੀਰੀਅੰਸ ਬੰਦਾ ਤੇ ਉਹਦੀ ਕੀ ਉਹਦੇ ਨਾਲ ਹੋਇਆ ਹਾਲੇ ਤੱਕ ਕਿਸੇ ਨੂੰ ਨਹੀਂ ਪਤਾ। ਤੇ ਸਵੇਰ ਦੇ ਪਰਿਵਾਰ ਕੀ, ਰਿਸ਼ਤੇਦਾਰ ਕੀ, ਹੋਰ ਸਕੇ ਸੰਬੰਧੀ ਇੱਥੇ ਆ ਕੇ ਬੈਠੇ ਹੋਏ ਆ। ਮਿਲ ਦੇ ਪ੍ਰਸ਼ਾਸਨ ਜਾਂ ਸਾਡਾ ਇੱਥੋਂ ਦਾ ਜ਼ਿਲ੍ਹੇ ਦਾ ਤਹਿਸੀਲ ਦਾ ਪ੍ਰਸ਼ਾਸਨ ਆ, ਉਹਨੇ ਵੀ ਕੋਈ ਜਿਹੜਾ ਹੈ ਸਪਸ਼ਟਪੂਰਨ ਜਵਾਬ ਨਹੀਂ ਦਿੱਤਾ ਵੀ ਹੋਇਆ ਕੀ ਹੈ ਅਸਲ ਦੇ ਵਿੱਚ, ਕੀ ਹਾਦਸਾ ਹੋਇਆ ਹੈ ਜਾਂ ਕਿਤੇ ਹੋਰ ਕੋਈ ਗੱਲ ਵਾਪਰੀ ਹੈ, ਬੰਦਾ ਗੁੰਮ ਹੋਇਆ ਹੈ, ਰਿਲੀਫ ਕਰਕੇ ਹੋਰ ਨਵੇਂ ਬੰਦੇ ਉੱਥੇ ਡਿਊਟੀ ਤੇ ਚਾੜ੍ਹ ਦਿੱਤੇ ਹੈ ਤੇ ਬੰਦਾ ਕਿਤੇ ਗਾਇਬ ਹੋ ਗਿਆ, ਉਹਦਾ ਹਾਲੇ ਤੱਕ ਕੋਈ ਸੁਰਾਗ ਤੱਕ ਨਹੀਂ ਹੈ।
ਡਿਪਟੀ ਸਾਹਿਬ, ਜਿਹੜਾ ਵਿਅਕਤੀ ਗੁਆਚਿਆ ਮਿਲ ਚੋਂ, ਕੀ ਅਜੇ ਤੱਕ ਕਾਰਵਾਈ ਹੋਈ ਤੇ ਕੀ ਪਤਾ ਲੱਗਾ ਹੈ?
ਅੱਜ ਸਵੇਰੇ ਸਾਨੂੰ ਸੂਚਨਾ ਮਿਲੀ ਸੀ ਕਿ ਚੰਨਣ ਸਿੰਘ ਨਾਂ ਦਾ ਵਿਅਕਤੀ, ਜਿਹੜਾ ਬਿਸ਼ਨਪੁਰ ਪਿੰਡ ਦਾ ਰਹਿਣ ਵਾਲਾ, ਉਹ ਮਿੱਲ ਵਿੱਚ ਬਤੌਰ ਫਿਟਰ ਕੰਮ ਕਰਦਾ ਆ, ਜਿਹਦੀ ਡਿਊਟੀ ਕੱਲ੍ਹ ਮਿਤੀ ਜਿਹੜੀ ਆ 22 ਤਰੀਕ ਨੂੰ ਸ਼ਾਮ ਦੀ ਸ਼ਿਫਟ 4 ਤੋਂ ਰਾਤ 12 ਵਜੇ ਤੱਕ ਸੀਗੀ, ਜੋ ਅੱਜ ਸੁਬਾਹ ਘਰ ਨਹੀਂ ਪਹੁੰਚਿਆ ਤੇ ਉਹਦੇ ਘਰਦਿਆਂ ਨੇ ਸਾਨੂੰ ਇਤਲਾਹ ਦਿੱਤੀ। ਉਹਦੇ ਪਹੁੰਚਣ ਤੇ ਮੈਂ SHO ਸਾਹਿਬ ਆਏ ਆ। ਸਵੇਰ ਦੇ ਅਸੀਂ ਇਹਨਾਂ ਦੇ ਜਿਹੜੇ CCTV ਕੈਮਰੇ ਪ੍ਰੋਡਕਸ਼ਨ ਯੂਨਿਟ 'ਚ ਲੱਗੇ ਉਹ ਦੇਖ ਰਹੇ ਆ, ਬਾਕੀ ਆਪਣੇ ਢੰਗ ਨਾਲ ਇਨਵੈਸਟੀਗੇਸ਼ਨ ਕਰ ਰਹੇ ਆ, ਮਿੱਲ ਵਾਲਿਆਂ ਦਾ ਨਾਲ ਸਾਥ ਲੈ ਰਹੇ ਆ ਤੇ ਲੱਗੇ ਹੋਏ ਇਨਵੈਸਟੀਗੇਸ਼ਨ ਕਰਨ।
ਸਰ, ਪਰਿਵਾਰ ਦਾ ਜਿਸ ਤਰ੍ਹਾਂ ਕਹਿਣਾ ਕਿ ਕੋਈ ਮਿਸ ਹੈਪਨਿੰਗ ਹੋ ਸਕਦੀ ਹੈ, ਕੀ ਇਹ ਹੈ ਕੋਈ ਅੰਦੇਸ਼ਾ ਕਿ ਮਿਸ ਹੈਪਨਿੰਗ ਹੋ ਸਕਦੀ?
ਨਹੀਂ ਜੀ, ਇਹ ਜਿੰਨਾ ਚਿਰ ਕੋਈ ਠੋਸ ਸਬੂਤ ਸਾਹਮਣੇ ਨਹੀਂ ਆਉਂਦੇ, ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ।